ਜਦੋਂ ਹਮਲਾ ਕੀਤਾ ਗਿਆ 29 ਅਪ੍ਰੈਲ ਵਾਲੇ ਦਿਨ, ਲੜਦਿਆਂ ਲੜਦਿਆਂ ਕਿਲ੍ਹੇ ਦੀ ਇੱਕ ਦੀਵਾਰ ਢਹਿ ਗਈ ਸੀ। ਲੜਦਿਆਂ ਲੜਦਿਆਂ ਕਿਲ੍ਹੇ ਦੀ ਇੱਕ ਦੀਵਾਰ। ਅੱਧੀ ਰਾਤ ਹੋਈ ਤੇ ਮੁਹੰਮਦ ਅਫਜ਼ਲ ਖਾਨ ਨਾ ਉੱਠਿਆ, ਮਲਕੜੇ 'ਚ ਲੱਗਾ ਤੁਰਨ, ਤੇ ਸ਼ੰਮੀ ਖਾਨ ਨੇ ਪਿੱਛੋਂ ਆਵਾਜ਼ ਮਾਰ ਕੇ ਆਖਿਆ, "ਓ ਬੱਚਿਆ, ਕਿੱਥੇ ਚੱਲਿਆ?" ਉਹ ਕਹਿੰਦਾ, "ਚਾਚਾ ਜੀ, ਬੋਲੋ ਨਾ।" ਤੇ ਚਾਚੇ ਨੇ ਆਖਿਆ, "ਕਿਉਂ?" ਕਹਿੰਦਾ, "ਜਿੰਨੇ ਕਿਲ੍ਹੇ ਦੇ ਵਿੱਚ ਹੁਣ ਥੱਕੇ ਹਾਰੇ ਸੁੱਤੇ ਹੋਣਗੇ, ਮੈਂ ਜਾਵਾਂਗਾ ਤੇ ਰਗਾਂ ਤੋਂ ਨੱਪ ਕੇ ਬੰਨ੍ਹ ਕੇ ਲਿਆਣ ਕੇ ਤੁਹਾਡੇ ਪੈਰਾਂ 'ਚ ਸੁੱਟ ਦਿਆਂਗਾ। ਇੱਥੇ ਵੇਖਿਓ ਤੁਹਾਡੇ ਕਿਰਦਾਰ ਦੀ ਗੱਲ।" ਉਹਨੇ ਪਤਾ ਕੀ ਆਖਿਆ? ਉਹ ਕਹਿੰਦਾ, "ਤਿੰਨ ਚੀਜ਼ਾਂ ਬਹੁਤ ਘੱਟ ਸੌਂਦੀਆਂ।" ਕਹਿੰਦਾ, "ਚਾਚਾ, ਕਿਹੜੀ ਕਿਹੜੀ?" ਕਹਿੰਦਾ, "ਇੱਕ ਬੱਬਰ ਸ਼ੇਰ, ਇੱਕ ਬਾਜ, ਇੱਕ ਗੁਰੂ ਕਲਗੀਧਰ ਮਹਾਰਾਜ ਦਾ ਸਿੱਖ।" ਕਹਿੰਦਾ, "ਇਹਦੇ ਧਰਮ ਤੇ, ਇਹਦੇ ਦੇਸ਼ ਤੇ ਬਿਪਤਾ ਪਵੇ, ਇਹ ਖਾਣਾ ਪੀਣਾ ਤੇ ਸੌਣਾ ਭੁੱਲ ਜਾਂਦਾ ਏ। ਜਦੋਂ ਤੱਕ ਜਾਂ ਦੇਸ਼ ਦੀ ਖਾਤਰ ਮਰ ਨਾ ਜਾਵੇ ਜਾਂ ਦੇਸ਼ ਨੂੰ ਆਜ਼ਾਦ ਨਾ ਕਰਵਾ ਲਵੇ, ਉਦੋਂ ਤੱਕ ਇਹ ਚੈਨ ਨਾਲ ਨਹੀਂ ਬਹਿੰਦਾ। ਇਹ ਤੇ ਇੱਕ ਮਨ ਨਹੀਂ, ਅੰਦਰ 1200 ਬੈਠਾ, ਕਿਉਂ ਜੁੱਤੀਆਂ ਦੇ ਬਹਾਨੇ ਡਿਆ ਬਣਾਉਣ।" ਉਹਨੇ ਆਖਿਆ, "ਚਾਚਾ ਜੀ, ਇਹ ਲੋਕ ਵਾਕਿਆ ਇਸ ਤਰ੍ਹਾਂ ਦੇ ਆ? ਇਹ ਪਹਿਲੀ ਵਾਰੀ ਮੁੰਡੇ ਆਏ ਸੀ, ਪਹਿਲੀ ਵਾਰ।" ਤੇ ਸੰਮੀ ਖਾਨ ਨੇ ਆਖਿਆ, "ਸਵੇਰ ਦੇ ਲੜਦੇ ਵੇਖ ਹੀ ਲਏ ਈ, ਅਜੇ ਤੁਹਾਡੀ ਵੀ ਕਿਸਮਤ ਚੰਗੀ ਤੇ ਮੇਰੀ ਵੀ ਕਿਸਮਤ ਚੰਗੀ ਭਈ ਇਹਨਾਂ 'ਚ ਹਰੀ ਸਿੰਘ ਨਲੂਆ ਹੈ ਨਹੀਂਗਾ।"